ਪਰਚੀ ਨੂੰ ਲੈ ਕੇ ਕੁੱਟਮਾਰ ਹੋਈ ਹੈ। ਹਮਲਾਵਰਾਂ ਨੇ ਕੀਤੀ ਹੈ ਫਾਇਰਿੰਗ। ਟੋਲ ਪਲਾਜ਼ਾ ਕਰਮਚਾਰੀਆਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੋ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਇੱਕ ਸ਼ਖਸ ਨੂੰ ਗੋਲੀ ਵੀ ਲੱਗੀ ਹੈ। ਸੋ ਫਿਰੋਜ਼ਪੁਰ ਦੇ ਵਿੱਚ ਇਹ ਹੰਗਾਮਾ ਹੋਇਆ। ਟੋਲ ਪਲਾਜ਼ਾ ਕਰਮਚਾਰੀਆਂ ਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ, ਉਸ ਤੋਂ ਬਾਅਦ ਫਾਇਰਿੰਗ ਵੀ ਕੀਤੀ ਗਈ ਤੇ ਦੋ ਵਿਅਕਤੀ ਨੇ ਜਿਹੜੇ ਕਿ ਜ਼ਖਮੀ ਹੋਏ ਨੇ।
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਜੈਸੇ ਕਿ ਕੀ ਵਾਰਦਾਤ ਹੋ ਗਈ ਤੇ ਕਿੱਦਾਂ ਹੋਇਆ ਸਾਰਾ ਕੁਝ?
ਵਾਰਦਾਤ ਇਸ ਤਰ੍ਹਾਂ ਹੋਈ ਸੀ, ਮੈਂ ਟੋਲ ਫਿਰੋਜ਼ਸ਼ਾਹ ਤੇ ਡਿਊਟੀ ਕਰਦਾ ਸੀਗਾ ਜੀ। 12 ਕੁ ਵਜੇ ਦੀ ਗੱਲ ਆ, ਸਕਾਰਪੀਓ ਮੇਰੇ ਕੋਲ ਲੰਘੀ ਤੇ ਉਹਨਾਂ ਕੋਲ ਕਾਰਡ ਸੀ। ਮੈਂ ਕਿਹਾ ਕਾਰਡ ਦਿਖਾ ਦਿਓ ਆਪਣਾ, ਤੇ ਉਹਨਾਂ ਨੇ ਫੋਨ 'ਚ ਦਿਖਾਇਆ ਕਾਰਡ ਸਿਵਲ ਡਿਫੈਂਸ ਦਾ। ਮੈਂ ਕਿਹਾ ਉਹ ਐਂ ਕਰਕੇ ਨਾ ਛੇਤੀ 'ਚ ਪਤਾ ਨਹੀਂ ਕੀ ਗੱਲ ਸੀਗੀ, ਐਂ ਕਰਕੇ ਲਾਈ ਜਾਂਦੇ ਫੋਨ। ਮੈਂ ਕਿਹਾ ਬਈ ID card ਦਿਖਾ ਦਿਓ, ਮੇਰਾ ਡਿਊਟੀ ਦਾ ਕੰਮ ਆ। ਤੇ ਉਹਨਾਂ ਨੇ ID card ਨਹੀਂ ਦਿਖਾਉਣਾ, ਪਰਾਂ ਕਰ, ਪਰਾਂ ਕਰ। ਉਹ ਪਰਾਂ ਕਰਦੇ ਕਰਦੇ ਉਹ ਸਕਾਰਪੀਓ ਲੈ ਗਏ ਪਰਾਂ ਨੂੰ, ਤੇ ਮੈਂ ਕਰਕੇ ਐਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਹੱਥ ਵੱਜਿਆ ਤੇ ਉਹਨਾਂ ਦਾ ਸ਼ੀਸ਼ਾ ਟੁੱਟ ਗਿਆ।
ਹੂੰ ਹੂੰ
ਸ਼ੀਸ਼ਾ ਟੁੱਟ ਗਿਆ ਤੇ ਮੈਨੂੰ ਉਹ ਤਾਂ ਗੱਲ ਖਤਮ ਹੋਈ, ਤੇ ਮੈਂ ਜਦੋਂ ਘਰੇ ਵਾਪਸ ਜਾਂਦਾ ਪਿਆ, ਗੱਡੀ ਇੱਕ ਆ ਕੇ ਸਾਨੂੰ ਘੇਰ ਲਿਆ।
ਹੂੰ
ਗੱਡੀ ਨੂੰ ਜਦੋਂ ਘੇਰ ਲਿਆ ਤੇ ਡਸਟ ਉਹ i20 ਗੱਡੀ ਵੀ ਇਕੱਲਾ ਪਤਾ ਸੀ। ਤੇ ਮੈਂ ਕਿਹਾ ਹਾਂ, ਉਹ ਜਦੋਂ ਕਹਿੰਦੇ ਹਾਂ ਵੀ ਤੂੰ ਤੇਜ਼ ਤੇ ਲੱਗਾ, ਮਗਰ ਇੱਕ ਡਸਟਰ ਗੱਡੀ ਆ ਗਈ।
ਹੂੰ
ਡਸਟਰ ਗੱਡੀ ਵਾਲੀ ਆ ਗਈ ਤੇ ਮੇਰੀ ਗੱਲ ਨੂੰ ਪੈਣ ਲੱਗ ਗਏ ਤੇ ਕਹਿੰਦੇ ਚਲੋ ਗੱਡੀ 'ਚ ਪਾਓ ਇਹਨੂੰ, ਗੱਡੀ 'ਚ ਪਾਓ।
ਹੂੰ
ਮੈਂ ਮੋਟਰਸਾਈਕਲ ਦਾ ਘੁੱਟ ਕੇ ਫੜ ਲਿਆ, ਮੈਂ ਮੋਟਰਸਾਈਕਲ ਵਾਲੇ ਛੱਡਿਆ।
ਹੂੰ
ਨਾਲ ਇੱਕ ਮੇਰਾ ਪਿੰਡ ਦਾ ਮੁੰਡਾ ਹੋਰ ਸੀ, ਉਹਨੂੰ ਵੀ ਉਹਨੇ ਗਲੇ ਨੂੰ ਫੜ ਲਿਆ।
ਹੂੰ
ਚਾਰ ਪੰਜ ਜਣੇ ਫੜ ਲਏ, ਚਾਰ ਪੰਜ ਜਣੇ ਮੈਨੂੰ ਮੋਟਰਸਾਈਕਲ ਛਡਾਉਣ ਨੂੰ ਕਰਦੇ ਵੀ ਗੱਡੀ 'ਚ ਸੁੱਟੋ ਉਹਨੂੰ ਗੱਡੀ 'ਚ।
ਹੂੰ
ਮੈਂ ਮੋਟਰਸਾਈਕਲ ਛੱਡਿਆ। ਉੱਧਰੋਂ ਉਹ ਸਕਾਰਪੀਓ ਵਾਲਾ ਆ ਗਿਆ, ਪਰ ਮੈਂ ਉਹਨੂੰ ਸਿਆਣ ਲਿਆ ਵੀ ਉਹਦੇ ਨਾਲ ਗੱਲ ਹੋਈ ਆ, ਵੀ ਮੈਨੂੰ ਤਾਂ ਪਤਾ ਹੀ ਨਾ ਆਪਣੇ ਕਿਸੇ ਨਾਲ ਦੁਸ਼ਮਣੀ ਆ ਨਾ ਕੋਈ ਕੁਛ ਲੈਣਾ ਨਾ ਦੇਣਾ। ਸਕਾਰਪੀਓ ਵਾਲਾ ਆ ਗਿਆ ਤੇ ਉਹਨੇ ਆ ਕੇ ਮੇਰੇ ਜੀ ਵਾਰਦਾਤ ਦਿੱਤੀ ਟੋਲ ਪਲਾਜ਼ੇ ਤੇ, ਉਹਨੇ ਆ ਕੇ ਮੇਰੇ ਬੇਸਬਾਲ ਮਾਰਨਾ ਸ਼ੁਰੂ ਕਰਤਾ।
ਹੂੰ
ਬੇਸਬਾਲ ਮਾਰਨਾ ਸ਼ੁਰੂ ਕਰਤਾ ਤੇ ਲਾਗੇ ਮੇਰਾ ਪਿੰਡ ਆ, ਸਾਰਾ ਪਿੰਡ ਮੇਰਾ ਇਕੱਠਾ ਹੋ ਕੇ ਆ ਗਿਆ। ਤੇ ਜਦੋਂ ਇਕੱਠਾ ਹੋ ਕੇ ਆ ਗਿਆ ਤੇ ਉਹਨਾਂ ਫੜਾ ਫੜੀ ਪੈ ਗਈ। ਉਹਨਾਂ ਨੇ ਕੋਈ ਗੋਲੀ ਚਲਾਈ ਤੇ ਮੇਰੇ ਪਿੰਡ ਦਾ ਹੀ ਬੰਦਾ ਸੀ ਗੁਰਮੀਤ ਬਾਈ, ਉਹਦੀ ਗੋਲੀ ਲੱਗ ਗਈ ਫਿਰ ਮੇਰੇ।
ਜਿਹਨਾਂ ਦੇ ਲੱਗੀ ਦਾ ਨਾਮ ਕੀ?
ਗੁਰਮੀਤ ਸਿੰਘ ਜੀ।
ਤੇ ਉਹ ਕਿੰਨੇ ਕੁ ਬੰਦੇ ਸੀਗੇ?
ਘੱਟੋ ਘੱਟ 15-20 ਜਣੇ ਹੋਣੇ ਆ ਜੀ।
ਸਿਰਫ ਇੱਕ ਸ਼ੀਸ਼ੇ ਨੂੰ ਲੈ ਕੇ ਹੀ ਸਿਰਫ ਵਾਰਦਾਤ ਹੋਈ ਹੈ?
ਹਾਂਜੀ, ਸ਼ੀਸ਼ੇ ਨੂੰ ਲੈ ਕੇ ਸਮਝ ਲਓ ਜਿਵੇਂ ਮਰਜ਼ੀ ਸਮਝ ਲਓ, ਮੈਂ ਤਾਂ ਆਪਦੀ ਡਿਊਟੀ ਕਰਦਾ ਸੀਗਾ ਜੀ।
ਹੂੰ
ਮੈਂ ਤਾਂ ਇਹਨਾਂ ID card ਵਿਖਾਉਣ ਨੂੰ ਕਿਹਾ ਸੀ ਬਸ ਜੀ।
ਹੂੰ
ID card ਵਿਖਾਇਆ ਨਹੀਂ ਤੇ ਜੋ ਉਹ ਲੰਘਣ ਲੱਗੇ ਤੇ ਮੈਂ ਉਹਨਾਂ ਨੇ ਸਕਾਰਪੀਓ ਤੇਜ਼ ਕਰਤੀ। ਜਦੋਂ ਲੰਘਣ ਲੱਗੇ ਐਂ ਕਰਕੇ ਤੇ ਇਹ ਹੱਥ ਵੱਜ ਗਿਆ ਸਕਾਰਪੀਓ ਤੇਜ਼ ਤੇ ਹੱਥ ਤਾਂ ਮੇਰਾ ਐਂ ਕੀਤਾ ਸੀ ਮਾੜਾ ਜਿਹਾ, ਉਹਦੇ ਨਾਲ ਸ਼ੀਸ਼ਾ ਟੁੱਟ ਗਿਆ।
ਹੂੰ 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 ਤੇ ਸਰ, ਇੱਥੇ ਕਿਹੜੇ ਟੋਲ ਪਲਾਜ਼ੇ ਤੇ ਕੰਮ ਕਰਦੇ ਹੋ?
ਬੜੀ ਮੁਸ਼ਕਲ। ਇਹ ਟੋਲ ਪਲਾਜ਼ਾ ਫਿਰੋਜ਼ਸ਼ਾਹ ਜੀ।
ਹਾਂਜੀ, ਸਾਡੇ ਪੇਸ਼ੈਂਟ ਆਇਆ ਇੱਕ ਗੁਰਮੀਤ ਸਿੰਘ, ਇਹ ਸਾਡੇ ਕੋਲ ਪਹੁੰਚਿਆ ਕਰੀਬ 4:45 ਵਜੇ। ਅੱਜ ਦੁਪਹਿਰ ਦੀ ਵਾਰਦਾਤ ਹੈ, ਮੇਰੇ ਮਿਸ਼ਰੇ ਵਾਲਾ ਟੋਲ ਪਲਾਜ਼ੇ ਕੋਲ ਹੋਇਆ ਇਹ ਵਾਰਦਾਤ। ਅਜੇ ਇੱਕ ਮਿਸ਼ਰੇ ਨੂੰ ਕ੍ਰਿਟੀਕਲ ਆ, ਜੋ ਐਮਰਜੈਂਸੀ ਪ੍ਰੋਸੀਜਰ ਆਈ ਸੀ ਅਸੀਂ ਕੀਤੇ ਉਹਨਾਂ ਨੇ, ਵੈਂਟੀਲੇਟਰ ਤੇ ਹੈਗਾ ਮਰੀਜ਼ ਅਜੇ।
ਬਾਕੀ ਅੱਗੇ ਦਾ ਜੋ ਐਕਸਪਲੇਨ ਹੈ ਡਾਕਟਰ ਸਾਹਿਬ ਕਰਦੇ ਆ।
ਹਾਂਜੀ, ਪੇਸ਼ੈਂਟ ਦੇ ਐਕਚੁਅਲੀ ਗਨ ਸ਼ਾਟ ਹੈ ਜੀ। ਗਨ ਸ਼ਾਟ ਜਿਹੜਾ ਹੈਗਾ ਉਹ ਆਪਣੇ ਗਲੇ ਤੇ ਮਾਰਿਆ ਗਿਆ। ਗੋਲੀ ਜਿਹੜੀ ਗਲੇ ਤੋਂ ਹੋ ਕੇ ਵਿੰਡ ਪਾਈਪ ਨੂੰ ਕ੍ਰਸ਼ ਕਰਦੀ ਹੋਈ ਆਪਣੀ ਸਪਾਈਨ ਦੇ ਨਾਲ ਲੱਗ ਕੇ ਫੇਫੜੇ 'ਚ ਆ ਚੁੱਕੀ ਹੈ, ਜਿਸ ਕਾਰਨ ਜਿਹੜਾ ਫੇਫੜਾ ਫਟ ਗਿਆ। ਫੇਫੜੇ ਦੇ ਫਟਣ ਦੇ ਨਾਲ ਮਰੀਜ਼ ਦੀ ਹਾਲਤ ਸੀਰੀਅਸ ਹੋਈ, ਚੈਸਟ ਵਿੱਚ ਬਲੀਡਿੰਗ ਹੋਈ ਤੇ ਨਾਲ ਜਿਹੜੇ ਕੀ ਹੈ ਹਵਾ ਭਰ। ਅਸੀਂ ਜਦੋਂ ਸਾਡੇ ਕੋਲ ਪੇਸ਼ੈਂਟ ਆਇਆ ਤੇ ਉਹਦਾ ਬੀਪੀ ਪਲਸ ਜਿਹੜਾ ਬਹੁਤ ਹੀ ਡਾਊਨ ਸੀ। ਫਟਾਫਟ ਮਰੀਜ਼ ਨੂੰ ਆਪਾਂ ਫਸਟ ਏਡ ਦਿੰਦੇ ਹੋਏ ਇੰਟੂਬੇਟ ਕੀਤਾ ਤਾਂ ਜੋ ਉਹ ਥੋੜੀ ਜਾਨ ਬਚਾਈ ਜਾ ਸਕੇ। ਪਲੱਸ ਨਾਲ ਦੇ ਨਾਲ ਜਿਹੜਾ ਫੇਫੜਾ ਫਟਿਆ ਸੀ ਉਸ ਪਾਸੇ ਆਪਾਂ ਟਿਊਬ ਪਾ ਕੇ ਅੱਗੇ ਫਰਦਰ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਮਰੀਜ਼ ਜਿਹੜੀ ਜਾਨ ਬਚਾਈ ਜਾਵੇ।
ਤੇ ਸਰ, ਬੁਲਟ ਜਿਹੜੀ ਗੋਲੀ ਇੱਕ ਹੀ ਲੱਗੀ ਹੈ?
ਹਾਂਜੀ, ਫਿਲਹਾਲ ਜੋ ਸਾਡੇ ਕੋਲ ਐਕਸ-ਰੇ ਤੇ ਸੀਟੀ ਸਕੈਨ ਵਿੱਚ ਦੇਖਿਆ ਗਿਆ ਵੀ ਜਿਹੜੀ ਇੱਕੋ ਬੁਲਟ ਹੀ ਆਪਣੇ ਗਲੇ ਦੇ ਰਸਤੇ ਤੋਂ ਹੁੰਦੀ ਹੋਈ ਆਪਣੀ ਛਾਤੀ ਵਿੱਚ ਆਈ ਹੈ। ਐਜ਼ ਸੱਚ ਕੋਈ ਦੂਜੀ ਬੁਲਟ ਦਾ ਕੋਈ ਨਾਮ ਨਿਸ਼ਾਨ ਹੁਣ ਤੱਕ ਨਹੀਂ ਮਿਲਿਆ।
ਸਰ।